ਮੈਂ ਕਲਜੀ ਸਿੰਘ ਜੋਂ ਬਾਬਾ ਫੌਜਾ ਸਿੰਘ ਦਾ ਪ੍ਰਧਾਨ ਅੱਜ ਇੱਥੇ ਆਪਾਂ ਸੁਖਾ ਸਿੰਘ ਮਤਾਜ਼ਦ ਨੂੰ ਚਾਉਂ ਚ ਖਲੋਤੇ ਆ ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 8 ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸਮਰਚ ਕਮੇਟੀ ਹਜਾਰਪੁਰ ਦੀ ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ ਕਿਉਂਕਿ ਸਾਡੀ ਬਹੁਤ ਹੀ ਬਿਰਕ ਮਾਤਾ ਬੀਬੀ ਬਲਜੀਤ ਕੌਰ ਕਲੜਾ ਜਿਹਨੂੰ ਝੂਠੇ ਸੁਰਿੰਦਰ ਕੌਰ ਜਿਹਨਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿਦ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਤੇ ਅੱਜ ਸੂਬਾ ਪਧਰੀ ਫੈਸਲਾ ਕੀਤਾ ਗਿਆ ਹੈ ਕਿ ਉਹ ਦੇ ਘੁੰਮਣ ਦੇ ਕਰਮਜੀਤ ਸਿੰਘ ਘੁੰਮਣ ਜਿਹੜਾ ਐਮ ਐਲ ਏ ਦਸੂਹਾ ਦਾ ਉਹਦੇ ਉਤਲੇ ਫੂਕੇ ਜਾਣਗੇ ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੂਬਾ ਕਮੇਟੀ ਵੱਲੋਂ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ ਜਿਹੜੀ ਭਗਵੰਤ ਮਾਨ ਸਰਕਾਰ ਆਂਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ ਉਹ ਲਗਾਤਾਰ ਪਿਛਲੇ 32 ਸਾਲ ਤੋਂ ਤੁਸੀਂ ਜੇ ਦਾ ਇਤਿਹਾਸ ਵੇਖੋ ਦਸੂਹੇ ਵਾਲੇ ਐਮ ਐਲ ਏ ਦਾ ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨੂੰ ਨਜਾਇਜ਼ ਹरासत ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ ਸੋ ਇਸ ਦੇ ਵਿਰੋਧ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸਰਸ ਕਮੇਟੀ ਜਿਹੜੀ ਆ ਸੁਖਾ ਸਿੰਘ ਮੁਤਾਬਤਨ ਚੌਂਚ ਬਟਾਲਾ ਧੰਨਵਾਦੀ ਕਰਦੀ ਪਈ ਆ ਨਾਲ ਪਤਲਾ ਸਰਦੀ ਪਈ ਆ ਸੋ ਅਗਲੀ ਕਾਰਵਾਈ ਜੇਕਰ ਨਈ ਮੱਲਬ ਭਗਵੰਤ ਮਾਨ ਇਹਦੇ ਉੱਤੇ ਕਾਰਵਾਈ ਕਰਦਾ ਤੇ 18 ਤਰੀਕ ਨੂੰ ਵੱਡੇ ਪੱਧਰ ਤੇ ਜਿਹੜੇ ਆ ਰੇਲਾਂ ਦੇ ਜਿਹੜੇ ਆ ਜਾਮ ਕੀਤੇ ਜਾਣਗੇ ਧੰਨਵਾਦ ਜੀ ਅੱਜ ਪੂਰੇ ਸੂਬਾ ਪਦਰੀ ਕਾਲ ਸਾਡੀ ਜਿਹੜੀ ਆ ਐਮ ਐਲ ਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ ਪਿਛਲੇ ਲਗਭਗ 10-12 ਦਿਨ ਤੋਂ ਬੀਬੀ ਸਰਿੰਦਰ ਕੌਰ ਜੀ ਕਾਲੜਾ ਦਸੂਹੇ ਦੀ ਸਾਡੀ 80 ਸਾਲ ਦੀ ਬਜ਼ੁਰਗ ਮਾਤਾ ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸਹਤ ਐ ਐਮ ਐਲ ਏ ਦੀ ਸਹਤ ਐ ਜਿਹੜਾ ਉਹਨੂੰ ਜੇਲ੍ਹ ਚ ਸੁਟਿਆ ਗਿਆ ਲਗਾਤਾਰ 8 ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਡਿਪਟੀ ਡਿਪਟੀ ਦੇ ਦਫ਼ਤਰ ਦੇ ਮੂਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ ਉਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ ਪਰ ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ ਬੀਬੀ ਸਰਿੰਦਰ ਕੌਰ ਨੂੰ ਰਹਾ ਨਹੀਂ ਕੀਤਾ ਜਾਂਦਾ ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਇਲਕੇ ਜਾਣ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ ਬਟਾਲਾ ਦੇ ਸੁਖਾ ਸਿੰਘ ਮਤਾਬ ਸਿੰਘ ਦੇ ਚੌਕ ਦੇ ਵਿੱਚ ਵੀ ਜਿਹੜਾ ਵਾ ਐਮ ਐਲ ਏ ਕਰਮਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ ਆਉਣ ਵਾਲੀ 18 ਤਰੀਕ ਨੂੰ ਜਿਹੜਿਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ ਜੇ ਸਰਕਾਰ ਨੇ ਜਲਦ ਰਿਹਾਂ ਨਾ ਕੀਤਾ ਬੀਬੀ ਸਰਿੰਦਰ ਕੌਰ ਕਾਲੜਾ ਨੂੰ ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਮਾ ਜਾਮ ਰਹਿਣਗੀਆਂ ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਕਿ ਇਹੋ ਜੇ ਭ੍ਰਿਸ਼ਟ ਐਮ ਐਲ ਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ ਲੋਕਾਂ ਦੇ ਨਜਾਇਜ਼ ਪਰਚੇ ਕਰਦਾ 80 ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸਹੇਦੇ ਸੁਟਿਆ ਸੋ ਸਾਡੀ ਚੇਤਾਵਨੀ ਆ ਪੂਰੀ ਸੂਬਾ ਕਮੇਟੀ ਦੀ ਕਾਲਵਾ 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ